ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ 20 22 ਮੱਝਾਂ ਵਿਕਾਊ ਆ, ਠੀਕ ਹੈ ਨਾ? ਉਹਨਾਂ ਚੋਂ ਮਨਪਸੰਦ ਤੁਸੀਂ ਲਿਜਾ ਸਕਦੇ ਹੋ, ਠੀਕ ਹੈ ਨਾ? ਪੰਜ ਤਾਂ ਕਲੀਅਰ ਹੀ ਆ ਵੀ ਵਿਕਾਊ ਪਕਾਊ ਆ, ਤੋਕੜ ਗੱਬਣ, ਤੇ ਬਾਕੀ ਆਪਦੀ ਮਨਪਸੰਦ ਵੀ ਲਿਜਾ ਸਕਦੇ ਹੋ। ਮਿੰਨੀ ਫਾਰਮ ਆ ਬਾਈ ਦਾ। ਬਾਈ ਕਹਿੰਦਾ ਜੇ ਕਿਸੇ ਦੇ ਫਿੱਟ ਆਉਂਦੀ ਆ, ਉਸ ਹਿਸਾਬ ਨਾਲ ਬਾਈ ਮੇਰੇ ਨਾਲ ਕੰਟੈਕਟ ਕਰ ਸਕਦਾ, ਠੀਕ ਹੈ ਨਾ? ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ, ਠੀਕ ਹੈ ਜੀ। ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪਿੰਡ ਹੈਗਾ ਚੀਮਾ, ਠੀਕ ਹੈ ਨਾ? ਤੇ ਚੈੱਕ ਕਰ ਸਕਦੇ ਹੋ ਭਰਾ, ਤੇ ਹਰ ਤਰ੍ਹਾਂ ਦੀ ਤੁਹਾਨੂੰ ਮੱਝ ਮਿਲ ਸਕਦੀ ਇੱਥੇ। ਲਓ ਜੀ, ਗਾਂ ਵੀ ਖੜੀਆਂ ਤੇ ਤਿੰਨ ਮੱਝਾਂ ਇੱਧਰ ਖੜੀਆਂ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸੰਤੋਖ ਰਾਮ ਜੀ।
ਪਿੰਡ?
ਚੀਮਾ ਜੋਧਪੁਰ।
ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਕਿੰਨੀਆਂ ਮੱਝਾਂ ਵਿਕਾਊ ਆ ਬਾਈ ਆਪਣੇ ਕੋਲ ਅੱਜ?
ਪੰਜ ਨੇ ਜੀ।
ਪੰਜ ਨੇ। ਜੇ ਕੋਈ ਮਨਪਸੰਦ ਲੈ ਕੇ ਜਾਣੀ ਅਗਲੇ ਨੇ?
ਲੈ ਜਾਣ ਜੀ, ਆਪਾਂ ਨੂੰ ਕੋਈ ਇਤਰਾਜ਼ੀ ਨਹੀਂ ਹੈਗੀ।
ਕੋਈ ਇਤਰਾਜ਼ ਨਹੀਂ?
ਹਾਂ ਜੀ।
ਠੀਕ ਆ। ਪਹਿਲੀ ਮੱਝ ਦੀ ਜਾਣਕਾਰੀ ਦਿਓ, ਦੱਸੋ। ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਪਹਿਲੀ ਦੀ ਆਪਣੀ।
ਇਹ 2.5 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
8 ਕਿਲੋ ਦੁੱਧ ਹੈ।
ਹਾਂਜੀ, ਰੇਟ ਭਰਾ ਦਾ?
ਰੇਟ ਜੀ ਉਹਦਾ ਫੋਨ ਤੇ ਆ, ਜਦੋਂ ਆਪਦਾ
ਫੋਨ ਤੇ। ਦੇਖ ਲੂਗਾ, ਚੈੱਕ ਕਰ ਲੂ। ਠੀਕ ਹੈ ਜੀ। ਲੋ ਭਰਾ, ਰੇਟ ਫੋਨ ਤੇ, ਠੀਕ ਹੈ ਜੀ। ਤੋਰ ਦੋ ਭਰਾ ਨੂੰ, ਤੋਰ ਦੋ, ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਹੋ। 8 ਲੀਟਰ ਦੁੱਧ ਆ ਬਾਈ?
ਹਾਂਜੀ।
8 ਲੀਟਰ ਦੁੱਧ ਆ ਭਰਾ, ਠੀਕ ਹੈ ਨਾ? ਲਓ ਜੀ, ਤੋਕੜ ਗੱਬਣ ਮੱਝ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ। ਤੋਰ ਦੇ ਭਰਾ, ਲੰਮੀ ਤੋਰ ਦੇ ਮਾੜੀ। ਲਓ ਜੀ, ਚੰਗੇ ਕੱਦ ਬੈੱਡ ਦੀ ਆ, ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਿਓ ਭਰਾ, ਲਿਓ, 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 ਮੋੜ ਲਿਓ। ਲਓ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਕੀ ਮਨਪਸੰਦ, ਹਾਂਜੀ।
ਬਰਨਾਲਾ ਜੀ, ਬਰਨਾਲਾ। ਬਰਨਾਲਾ ਜ਼ਿਲ੍ਹਾ।
ਹਾਂਜੀ ਹਾਂਜੀ, ਮਨਪਸੰਦ ਤੁਸੀਂ ਲਿਜਾ ਸਕਦੇ ਹੋ, ਠੀਕ ਹੈ ਨਾ? ਇਹ ਹੈਗੀ ਸੀ 1 ਨੰਬਰ, ਠੀਕ ਹੈ ਜੀ। ਬੰਦ ਹੋ ਜੀ, ਬੰਦ ਹੋ। ਹਾਂਜੀ ਬਾਈ, ਦੂਜੀ ਦੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ 3.5 ਮਹੀਨੇ ਦੀ ਗੱਭਣ ਆ ਜੀ, 8 ਕਿਲੋ ਦੁੱਧ ਹੈਗਾ।
ਹਾਂਜੀ।
ਤੇ ਰੇਟ ਜੀ ਜਦੋਂ ਸੁਣ ਲਾ, ਫੋਨ ਤੇ ਕਰ ਲਿਓ ਸਾਡੇ ਨਾਲ।
ਰੇਟ ਫੋਨ ਤੇ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ, 8 ਲੀਟਰ ਦੁੱਧ ਆ ਤੇ ਰੇਟ ਬਾਈ ਕਹਿੰਦਾ ਫੋਨ ਤੇ। ਚੰਗੀ ਪਲੀ ਪਲੋਸੀ ਆ। ਤੋਰ ਦੇ ਭਰਾ। ਇਹ ਵੀ ਤੋਕੜ ਗੱਬਣ ਮੱਝ ਆ ਜੀ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ। ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਲਓ ਜੀ, ਤੋਰ ਕੇ ਦਿਖਾਉਂਦਾ ਬਾਈ।
ਇਹਨੂੰ ਬੰਨ੍ਹ ਕੇ ਕਿਵੇਂ ਗਿਆ ਉਹੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੁੱਲ੍ਹ ਉੱਠ ਗਿਆ ਨਾ। ਲਓ ਜੀ, ਲਓ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ, ਇਹ 2 ਨੰਬਰ ਆ ਭਰਾ। ਲੇਵਾ ਤੁਸੀਂ ਦੇਖ ਸਕਦੇ ਹੋ। ਚਾਹੇ ਦੋ ਡੰਗ ਚੋ ਕੇ ਲੈ ਜੀ ਅਗਲਾ।
ਹਾਂਜੀ ਹਾਂ।
ਠੀਕ ਆ, ਆਜੋ, ਮੋੜ ਲਓ ਜੀ, ਮੋੜ ਲਓ। ਲਓ ਜੀ।
ਦੋ ਡੰਗ ਚੋਣ, ਤਿੰਨ ਚੋਣ, ਜਿੰਨਾ ਜੀ ਕਰਦਾ।
ਠੀਕ ਹੈ ਜੀ। ਬੱਚਾ ਬੁੱਚਾ ਇਹਦੇ ਮਗਰ?
ਬੱਚਾ ਹੈਗਾ ਜੀ।
ਹੈ ਨਹੀਂ ਬੱਚਾ? ਬੱਚਾ ਹੈ ਨਹੀਂ ਕਹਿੰਦਾ ਬਾਈ, ਕਹਿੰਦਾ ਬੱਚਾ ਹੈ ਨਹੀਂ ਭਰਾ। ਠੀਕ ਹੈ ਜੀ। ਪਹਿਲੀ ਮਗਰ ਵੀ ਹੈ ਨਹੀਂ ਬਾਈ ਬੱਚਾ?
ਠੀਕ ਹੈ ਜੀ, ਠੀਕ ਹੈ ਜੀ। ਪਹਿਲੀ ਮਗਰ ਵੀ ਨਹੀਂ, ਦੂਜੀ ਮਗਰ ਵੀ ਨਹੀਂ। ਠੀਕ ਹੈ ਜੀ। ਹਾਂਜੀ ਬਈ, 3 ਨੰਬਰ ਬਾਰੇ ਦੱਸੋ ਜਾਣਕਾਰੀ।
ਇਹ ਜੀ 3.5 ਮਹੀਨੇ ਦੀ ਗੱਭਣ ਆ, 8 ਕਿਲੋ ਦੁੱਧ ਆ, ਮਗਰ ਬੱਚਾ ਹੈਗਾ ਜੀ।
ਕੱਟੀ?
ਕੱਟੀ ਆ ਜੀ।
ਮਗਰ ਕੱਟੀ ਹੈ। ਲੋ ਭਰਾ, ਚੈੱਕ ਕਰ ਸਕਦੇ ਲੇਵਾ, 8 ਲੀਟਰ ਦੁੱਧ ਆ। ਤੋਰ ਦੋ ਭਰਾ। 3.5 ਮਹੀਨੇ ਦੀ ਇਹ ਆ ਭਰਾ, 3 ਨੰਬਰ, ਠੀਕ ਹੈ ਨਾ। ਮਗਰ ਇਹਦੇ ਕੱਟੀ ਆ। ਜਿਹੜੀ ਦੋ ਸੀ ਉਹਨਾਂ ਮਗਰ ਬੱਚੇ ਹੈ ਨਹੀਂ ਬਾਈ ਕਹਿੰਦਾ, ਤੇ ਇਹਦੇ ਮਗਰ ਬੱਚਾ ਹੈਗਾ ਕੱਟੀ। ਉਸ ਨੂੰ ਦਿਖਾ ਦਾਂਗੇ ਬਾਅਦ ਚ ਵੀ, ਤੇ ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਤਾਂ। ਤੋਰ ਦੋ ਜੀ। ਲਓ ਜੀ, ਚਲੋ ਜੀ, ਚਲੋ। ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ, ਮੋੜ ਲਓ ਭਰਾ, ਮੋੜ ਲਓ।
ਮੋੜਤਾ ਜੀ, ਮੋੜਤਾ।
ਲਿਓ, ਲਿਓ, ਲਿਓ। ਲਓ ਜੀ, ਚੈੱਕ ਕਰ ਸਕਦੇ ਭਰਾ। ਤੋਰ ਲਓ ਜੀ, ਤੋਰ ਲਓ। ਲਓ ਜੀ, ਇਹ ਹੈਗੀ ਜੀ 3 ਨੰਬਰ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਈ, 4 ਨੰਬਰ ਮੱਝ ਦੀ ਦੱਸੋ ਜੀ ਜਾਣਕਾਰੀ।
ਇਹ ਜੀ 4 ਮਹੀਨੇ ਦੀ ਗੱਭਣ ਹੈਗਾ, 7 ਕਿਲੋ ਦੁੱਧ ਆ, ਮਗਰ ਕੱਟਾ ਜੀ ਇਹਦੇ।
ਮਗਰ ਕੱਟਾ ਜੀ, ਠੀਕ ਹੈ ਜੀ। ਰੇਟ ਭਰਾ ਇਹਦਾ?
ਰੇਟ ਜੀ ਫੋਨ ਤੇ ਹੀ ਦੱਸਾਂਗੇ।
ਚਲੋ ਠੀਕ ਆ, ਤੋਰ ਦੋ ਭਰਾ ਇਹਨੂੰ ਵੀ। ਇਹ 4 ਨੰਬਰ ਸੀ ਭਰਾ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਤੇ ਮਗਰ ਵੀ ਬੱਚਾ ਇਹਦੇ ਹੈਗਾ ਕੱਟਾ, ਠੀਕ ਹੈ ਨਾ। ਬਾਈ ਕੋਲ ਤੋਕੜ ਗੱਭਣ ਮੱਝਾਂ ਜੀ, ਬਾਕੀ ਤਾਜ਼ੀਆਂ ਵੀ ਹੋਈਆਂ ਤਾਂ ਉਹ ਬਾਈ ਨਾਲ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਨਾ। ਫਿਲਹਾਲ ਤਾਂ ਪੰਜ ਹੀ ਬਾਈ ਦੱਸ ਰਿਹਾ, ਬਾਕੀ ਕੋਈ ਨਾ ਨਿਗਾਹ ਮਰਵਾ ਦਾਂਗੇ ਆਪਾਂ ਤੁਹਾਡੀ, ਠੀਕ ਹੈ ਨਾ। 20-22 ਪਸ਼ੂ ਆ, ਇਹਨਾਂ ਚੋਂ ਜਿਹੜੀ ਫਿੱਟ ਆਉਂਦੀ ਆ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ। ਆ ਲਓ ਜੀ, ਤੋਰਾ ਇਹਦਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਪਿੱਠ ਪੁੜਾ। ਲਓ ਜੀ, ਲਿਓ ਭਰਾ, ਮੋੜ ਲਿਓ, ਬਸ ਬਹੁਤ ਆ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ।
ਲੈ ਰਾਜੂ, ਬੰਨ੍ਹੀਂ ਇਹਨੂੰ।
ਲਓ ਜੀ, ਬੰਨ੍ਹ ਦੋ ਭਰਾ ਇਹਨੂੰ। ਹਾਂਜੀ ਬਈ, 5 ਨੰਬਰ ਦੀ ਜਾਣਕਾਰੀ ਦਿਓ ਜੀ।
ਇਹ 4 ਮਹੀਨੇ ਦੀ ਗੱਭਣ ਆ ਜੀ, 8 ਕਿਲੋ ਦੁੱਧ ਹੈਗਾ, ਮਗਰ ਬੱਚਾ ਹੈਗਾ ਕੱਟਾ।
ਮਗਰ ਕੱਟਾ ਜੀ।
ਹਾਂਜੀ।
ਠੀਕ ਹੈ ਜੀ।
ਰੇਟ ਫੋਨ ਤੇ ਦੱਸਾਂਗੇ।
ਰੇਟ ਫੋਨ ਤੇ। ਲਓ ਜੀ, ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਪੰਜ ਮੱਝਾਂ ਸੀ ਤੋਕੜ ਗੱਭਣ, ਚੰਗੇ ਕੱਦ ਵੱਡੀਆਂ, ਕੱਦ ਵਾਲੀਆਂ, ਠੀਕ ਹੈ ਨਾ ਜੀ। ਬਾਕੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ।
ਪਹਿਲਾਂ ਤਿੰਨ ਵਾਰੀ ਆ ਗਈਆਂ ਮੁੜ ਕੇ।
ਆ ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ, ਠੀਕ ਹੈ ਜੀ। ਇਹ ਹੈਗੀ ਜੀ 5 ਨੰਬਰ। ਲਓ ਜੀ। ਲਓ ਭਰਾ, ਇਹ ਆ ਗਈ 6 ਨੰਬਰ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਠੀਕ ਹੈ। ਇਹ ਵੀ ਵਿਕਾਊ ਆ ਬਾਈ ਕਹਿੰਦਾ, ਫੋਨ ਤੇ ਰੇਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਇਹਦੂੰ ਅਗਲੀ ਆ ਗਈ 7 ਨੰਬਰ। ਲਓ ਜੀ, 7 ਨੰਬਰ ਵੀ ਵੱਧ ਜਾਣਕਾਰੀ ਲੈ ਸਕਦੇ ਹੋ ਬਾਈ ਤੋਂ ਫੋਨ ਤੇ, ਠੀਕ ਹੈ ਜੀ। ਲਓ ਜੀ, ਇਹ ਵੀ ਵਿਕਾਊ ਆ। ਆ ਗਈ 8 ਨੰਬਰ, ਚੈੱਕ ਕਰ ਸਕਦੇ ਹੋ, ਜਿਹੜੀ ਮਰਜ਼ੀ ਫਿੱਟ ਆਉਂਦੀ ਹੈ ਤੁਹਾਡੇ ਉਹ ਲਿਜਾ ਸਕਦਾ। ਉਹਦੇ ਤੋਰਾ ਤਾਰਾ ਦਿਖਾਇਆ ਵਾ ਆਪਾਂ, ਤੇ ਕਿਉਂਕਿ ਵੀਡੀਓ ਬਾਹਲੀ ਵੱਡੀ ਬਣ ਗਈ। ਇਹ ਹੈਗੀ ਆ 8 ਨੰਬਰ, ਠੀਕ ਹੈ ਜੀ। ਅਗਲੀ ਆ ਗਈ 9 ਨੰਬਰ, ਉਹ ਨੰਬਰ ਮੁਤਾਬਕ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਭਰਾ। ਇੱਕ ਆ ਗਿਆ 10 ਨੰਬਰ, ਠੀਕ ਹੈ ਜੀ। ਲਓ ਜੀ, ਤੇ ਆਹ ਆ ਗਈ 11 ਨੰਬਰ। ਜਿਹੜੀ ਵੀ ਤੁਹਾਡੇ ਫਿੱਟ ਆਉਂਦੀ ਹੈ ਭਰਾ, ਉਹ ਕੰਟੈਕਟ ਬਾਈ ਨਾਲ ਜ਼ਰੂਰ ਕਰੋ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਆਹ ਗਾਂ ਵਿਕਾਊ ਆ ਭਰਾ, ਗਾਂ ਵੀ ਦੇਖ ਸਕਦੇ ਹੋ। ਉਹ ਤੁਸੀਂ ਆ ਕੇ ਆਪਦੀ ਤਸੱਲੀ ਚੈੱਕ ਤੁਸੀਂ ਆਪ ਕਰਨੀ ਭਰਾ, ਠੀਕ ਹੈ ਜੀ। ਇਹ ਹੈਗੀ ਆ 13 ਨੰਬਰ, ਆਹ 14 ਨੰਬਰ ਗਾਂ, ਆਹ 15 ਨੰਬਰ, ਠੀਕ ਹੈ ਜੀ। ਤੇ ਆਹ ਆ ਗਈ 16 ਨੰਬਰ, ਠੀਕ ਹੈ ਜੀ। ਇਹਨਾਂ ਚੋਂ ਨਿਗਾਹ ਜਿਹੜੀ ਤੁਹਾਡੇ ਫਿੱਟ ਆਉਂਦੀ ਹੈ, ਤੁਸੀਂ ਆ ਕੇ ਤਸੱਲੀ ਚੈੱਕ ਤੇ ਆਪ ਕਰਨੀ ਭਰਾ। ਲਓ ਜੀ, ਇਹ ਹੋ ਗਈਆਂ 14, 15, 16, 17, 18। ਆਹ ਸਾਰੇ ਬੱਚੇ ਇਹਨਾਂ ਦੇ ਕਮਰੇ 'ਚ, ਲਓ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਇਹਨਾਂ ਚੋਂ ਜੇ ਫਿੱਟ ਆਉਂਦੀ ਹੈ ਗਾਇਆਂ ਚੋਂ, ਗਾਇਆਂ ਨੂੰ ਵੀ ਖਰੀਦ ਸਕਦੇ ਹੋ, ਠੀਕ ਹੈ ਜੀ। ਇਹ ਨੰਬਰ ਮੁਤਾਬਕ ਵੀ ਤਾਂ 17, 18, ਆਹ 19, 20, ਆਹ 20ਵੀਂ ਮੱਝ ਆ, ਠੀਕ ਹੈ ਨਾ, ਨੀਲੀ ਰਾਵੀ ਆ, ਬੈਠੀ ਹੈ, ਚੱਲ ਕਾਹਨੂੰ ਉਠਾਉਣਾ। ਜਿਹੜੀ ਵੀ ਫਿੱਟ ਆਉਂਦੀ ਹੈ ਬਾਈ ਕਹਿੰਦਾ ਉਹਨਾਂ ਚੋਂ ਤੁਸੀਂ ਲਿਜਾ ਸਕਦੇ ਹੋ ਭਰਾ, ਠੀਕ ਹੈ ਨਾ। ਲਓ ਜੀ, ਬਾਈ ਦਾ ਮਿੰਨੀ ਫਾਰਮ ਆ, ਹੱਥ ਲਾ ਕੇ ਜਿਹੜੀ ਮਰਜ਼ੀ ਲਿਜਾ ਸਕਦੇ ਹੋ। ਬਾਕੀ ਤੋਕੜ ਗੱਭਣ ਜਿਹਨੂੰ ਚਾਹੀਦੀ ਆ ਉਹ ਜ਼ਰੂਰ ਤੋਂ ਜ਼ਰੂਰ ਬਾਈ ਨਾਲ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਮੇਨ ਰੋਡ ਦੇ ਉੱਪਰ ਪਿੰਡ ਆ ਇਹ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਫਿਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ, ਓਕੇ ਬਾਏ।